ਸਤਿ ਸ੍ਰੀ ਅਕਾਲ ਮੈਂ ਕਾਫੀ ਦਿਨ ਤੋਂ ਪੱਟੀ ਹਲਕੇ ਦੇ ਅੰਦਰ ਖਡੂਰ ਸਾਹਿਬ ਦੀ ਜੋ ਲੋਕ ਸਭਾ ਸੀਟ ਹੈ ਕਾਫੀ ਦਿਨ ਤੋਂ ਮੈਂ ਪੱਟੀ ਹਲਕੇ ਦੇ ਵਿੱਚ ਸੀ ਤਾਂ ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਚਾਹੇ ਕੋਈ ਅਹੁਦੇਦਾਰ ਆਮ ਆਦਮੀ ਦਾ ਹੈ ਚਾਹੇ ਕਿ ਸਰਪੰਚ ਕਾਂਗਰਸ ਦਾ ਹੈ ਚਾਹੇ ਕਿ ਸਾਬਕਾ ਅਕਾਲੀ ਦਲ ਦਾ ਸਰਪੰਚ ਹੈ ਕੋਈ ਚੇਅਰਮੈਨ ਹੈ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਦੇਖੇ ਨੇ ਮੈਂ ਇਹਨਾਂ ਪਿੰਡਾਂ ਦੇ ਅੰਦਰ ਸਾਡੀ ਇੱਕੋ ਆਵਾਜ਼ ਹੈ ਕਿ ਭਾਜੀ ਅਸੀਂ ਕਿਉਂ ਲੜੀਏ ਇਹ ਸਾਡੀ ਪੰਥਕ ਸੀਟ ਹੈ ਅਸੀਂ ਕੀ ਲੈਣਾ ਹੈ ਨਾ ਪਾਰਟੀਆਂ ਤੋਂ ਮੈਂ ਕਹਿੰਦਾ ਜੀ ਅੱਡ-ਅੱਡ ਪਿੰਡਾਂ 'ਚ ਘਟੋ ਘਟਿੰ ਮੈਂ 40 ਤੋਂ 50 ਪਿੰਡਾਂ 'ਚ ਜਾ ਆ ਇਹਨਾਂ ਦਿਰਾ ਦੇ ਅੰਦਰ ਕਿ ਉੱਥੇ ਇੱਕੋ ਚੀਜ਼ ਮੈਂ ਦੇਖੀ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਅਮਰਤਪਾਲ ਸੋ ਐਡਾ ਸੋਹਣਾ ਲੱਗਿਆ ਕਿ ਦੁਸ਼ਮਣੀਆਂ ਖਤਮ ਹੋ ਚੁੱਕੀਆਂ ਨੇ ਕੋਈ ਅਜਾਈ ਗੰਨ ਨਹੀਂ ਸੋ ਮੇਰੀ ਇੱਕ ਲੋਕਾਂ ਨੂੰ ਬੇਨਤੀ ਹੈ ਕਿ ਜਿਸ ਦਿਨ ਭਾਈ ਅਮਰਤਪਾਲ ਨੂੰ ਚੋਣ ਨਿਸ਼ਾਨ ਮਿਲੇ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਕਈ ਵਾਰ ਸਰਕਾਰ ਚਲਾਕੀ ਕਰਦੀ ਹੈ ਉਸੇ ਨਾਂ ਦਾ ਇੱਕ ਆਦਮੀ ਹੋਰ ਕੈਂਡੀਡੇਟ ਖੜਾ ਕਰ ਦਿੰਦੇ ਨੇ ਤਾਂ ਉੱਥੇ ਵੋਟਾਂ ਦੀ ਪ੍ਰੋਬਲਮ ਆਵੇ ਦੂਸਰਾ ਮੇਰੀ ਇੱਕ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ ਉਹ ਆਪ ਦੀ ਜ਼ਿੰਮੇਵਾਰੀ ਆਪ ਸਮਝੋ ਪਾਈ ਅਮਰਤਪਾਲ ਦੇ ਫਾਦਰ ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ ਉਹ ਕੋਈ ਸਿਆਸੀ ਆਦਮੀ ਨਹੀਂ ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ ਉਹ ਬੜੀ ਇੱਕ ਬੇਤੁਕੀ ਗੱਲ ਹੈ ਜਿਹੜੇ ਉਹਨਾਂ ਦੇ ਸਪੋਰਟਰ ਨੇ ਉਹ ਵੀ ਇਨੋਸੈਂਟ ਜੇ ਬੜੇ ਸ਼ਰੀਫ ਆਦਮੀ ਨੇ ਉਹਨਾਂ ਨੂੰ ਵਾਇਲਚਲ ਨਹੀਂ ਹੁੰਦਾ ਸੋ ਮੇਰੀ ਬੇਨਤੀ ਹੈ ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪ ਦੀ ਸੀਟ ਸਮਝ ਕੇ ਆਪ ਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ ਇਹਨਾਂ ਕਹਿੰਦਾ ਮੈਂ ਸਾਰੇ ਦਾ ਧੰਨਵਾਦ ਕਰਦਾ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ